ਨੇ ਭਾਈ ਸੰਗਤ ਵਿੱਚ ਆਓ, ਸੰਗਤ ਵਿੱਚ ਆਓ। ਪਰ ਸਾਡੇ ਮਨ ਦੀ ਹਾਲਤ ਕੀ ਹੈ? ਕਹਿੰਦੇ ਬੁਰੇ ਕਾਮ ਕੋ ਉੱਠ ਖਲੋਇਆ। ਜਦੋਂ ਕਿਤੇ ਮਾੜੇ ਕੰਮ ਹੁੰਦੇ ਨੇ ਨਾ, ਨਿੰਦਿਆ ਚੁਗਲੀ ਕਰਨੀ ਹੁੰਦੀ ਹੈ, ਸੰਸਾਰ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਸੰਸਾਰ ਦੇ ਵਿੱਚ ਆਪਾਂ ਵੇਖਦੇ ਹਾਂ ਕਿਤੇ ਗਾਉਣ ਵਾਲੇ ਆਉਂਦੇ ਹੋਣ ਤੇ ਗੁਰਮੁਖੋ ਉੱਥੇ ਸੱਦਾ ਦੇਣ ਦੀ ਲੋੜ ਨਹੀਂ ਜੇ ਪੈਂਦੀ, ਅਸੀਂ ਸਾਰੇ ਭੱਜ ਕੇ ਜਾਂਦੇ ਹਾਂ। ਤੇ ਮਹਾਰਾਜ ਕਹਿੰਦੇ ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਤਹਿ ਤਹਿ ਸੋਇਆ। ਫਿਰ ਅਸੀਂ ਕਹਿੰਦੇ ਜੀ ਸਾਡਾ ਸਰੀਰ ਦੁਖਦਾ, ਸਾਡੇ ਗੋਡੇ ਦਰਦ, ਸਾਡੇ ਕੋਲ ਸੰਗਤ 'ਚ ਨਹੀਂ ਬੈਠਾ ਜਾਂਦਾ। ਤੇ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ਼ ਢੋਰ। ਕਹਿੰਦੇ ਜਿਨ ਕੀਤੇ ਤਿਸੇ ਨਾ ਜਾਣਨੀ, ਬਿਨ ਨਾਵੈ ਸਭ ਚੋਰ। ਮਹਾਰਾਜ ਕਹਿੰਦੇ ਆ ਸਾਰਾ ਸੰਸਾਰ ਪਸ਼ੂਆਂ ਦੀ ਨਿਆਈਂ, ਚੋਰਾਂ ਦੀ ਨਿਆਈਂ ਆਪਣਾ ਜੀਵਨ ਗਵਾ ਰਿਹਾ ਹੈ। ਤੇ ਗੁਰਮੁਖੋ ਹੁਣ ਆਪਾਂ ਵੇਖੀਏ, ਆਪਾਂ ਸਾਰੇ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਜਦੋਂ ਪਿੰਡ ਦੇ ਵਿੱਚ ਕੋਈ ਚੋਰ ਫੜਿਆ ਜਾਂਦਾ ਹੈ ਨਾ ਤੇ ਸਾਰਾ ਪਿੰਡ ਹੀ ਉਹਨੂੰ ਮਾਰਨ ਵਾਲਾ ਹੁੰਦਾ ਹੈ, ਕੋਈ ਉਹਦੀ ਹਾਮੀ ਨਹੀਂ ਜੇ ਭਰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ? ਕਹਿੰਦੇ ਜਿਨੀ ਨਾਮ ਵਿਸਾਰਿਆ। ਹੁਣ ਆਪਾਂ ਸਾਰੇ ਵੇਖੀਏ ਕਿੰਨਾ ਕੁ ਪ੍ਰਮਾਤਮਾ ਦਾ ਨਾਮ ਜਪਦੇ ਹਾਂ। ਸਾਨੂੰ ਨਹੀਂ ਪਤਾ ਪ੍ਰਮਾਤਮਾ ਦਾ ਨਾਮ ਜਪਣਾ ਹੈ। ਸੰਸਾਰ ਦੀਆਂ ਗੱਲਾਂ ਕਰਨ ਲਈ ਭਾਵੇਂ ਸਾਰਾ ਦਿਨ ਬਿਠਾ ਲਓ, ਪਰ ਗੁਰਮੁਖੋ ਸੰਗਤ ਵਿੱਚ ਸਾਡੇ ਕੋਲੋਂ ਦੋ ਘੰਟੇ ਬਹਿਣਾ ਔਖਾ ਹੋ ਜਾਂਦਾ ਹੈ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਕਹਿੰਦੇ ਨੇ, ਕਹਿੰਦੇ ਆਖਣ ਔਖਾ ਸਾਚਾ ਨਾਮ ਹੈ, ਸੱਚਾ ਨਾਮ ਲੈਣਾ ਬੜਾ ਔਖਾ ਹੈ। ਜਿਨ੍ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਨਾ, ਉਹੀ ਜੀਵ ਸੰਗਤ ਵਿੱਚ ਆ ਕੇ ਬਹਿੰਦੇ ਨੇ। ਤਾਂ ਹੀ ਮਹਾਰਾਜ ਕਹਿੰਦੇ ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਰਹੀਜੈ ਜੀਉ। ਤੇ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰਮੁਖੋ ਆ ਜਿਹੜਾ ਜੀਵਨ ਹੈ ਇਹ ਪਰਮਾਤਮਾ ਦੇ ਨਾਲ ਮਿਲਾਪ ਕਰਨ ਲਈ ਮਿਲਿਆ ਹੈ। ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਕਹਿੰਦੇ ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਤੇ ਗੁਰਮੁਖੋ ਸਾਡੇ ਸਵਾਸ ਦਿਨ ਪ੍ਰਤੀ ਦਿਨ ਘਟਦੇ ਜਾ ਰਹੇ ਨੇ। ਤੇ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਦੇਖ ਪੁੱਤ, ਹੁਣ ਜੇਕਰ ਪਰਮਾਤਮਾ ਦਾ ਨਾਮ ਨਾ ਜਪਿਆ ਤੇ ਕਹਿੰਦੇ ਅੰਤ ਵੇਲੇ ਜਮਾਂ ਨੇ ਤੇਰੇ ਸਿਰ 'ਚ ਡੰਡਾ ਮਾਰਨਾ। ਹੁਣ ਆਪਾਂ ਸਾਰੇ ਕਹਿੰਦੇ ਆ ਕੋਈ ਗੱਲ ਨਹੀਂ ਜੀ, ਇਹ ਜੱਗ ਮਿੱਠਾ ਤੇ ਅੱਗਾ ਕਿਨ ਡਿੱਠਾ। ਆਪਾਂ ਸਾਰੇ ਕਹਿ ਦਿੰਦੇ ਆ ਕੋਈ ਗੱਲ ਨਹੀਂ, ਅੱਗਾ ਕਿਹਨੇ ਵੇਖਿਆ। ਪਰ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਸਾਨੂੰ ਸਾਰੇ ਅੱਗੇ ਦਾ ਭੇਤ ਦਿੰਦੇ ਨੇ। ਕਹਿੰਦੇ ਪੁੱਤ ਹੁਣ ਜੇਕਰ ਪਰਮਾਤਮਾ ਦਾ ਨਾਮ ਨਾ ਜਪਿਆ, ਕਹਿੰਦੇ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਤੇ ਗੁਰਮੁਖੋ ਜਮਾਂ ਦੀ ਮਾਰ ਸਹਿਣੀ ਬੜੀ ਔਖੀ ਹੈ। ਸੋ ਆਓ ਗੁਰਮੁਖੋ ਕਿਸ ਤਰੀਕੇ ਦੇ ਨਾਲ ਸਤਿਗੁਰੂ ਮਹਾਰਾਜ ਗੁਰਬਾਣੀ ਦੇ ਅੰਦਰ ਸਾਡੇ ਵਰਗੇ ਜੀਵਾਂ ਨੂੰ ਸਮਝਾਉਣਾ ਚਾਹੁੰਦੇ ਨੇ ਕਿ ਭਾਈ ਜੇਕਰ ਉਹ ਪਰਮਾਤਮਾ ਦਾ ਨਾਮ ਨਾ ਜਪਿਆ ਤੇ ਅੰਤ ਵੇਲੇ ਜਮਾਂ ਨੇ ਸਾਡਾ ਹਾਲ ਬਹੁਤ ਬੁਰਾ ਕਰਨਾ ਹੈ। ਆਓ ਗੁਰਮੁਖੋ।
ਉਸ ਸਮੇਂ ਦੀ ਵਾਰਤਾ ਨੂੰ ਢਾਡੀ ਜਥਾ ਆਪ ਜੀ ਦੇ ਸਨਮੁਖ ਹੈ, ਇਉਂ ਕਹਿੰਦਾ ਹੈ।
ਹੋ ਚਾਰ ਦਿਨ ਹੋ ਗਿਆ ਹੁਕਮ ਅਕਾਲ ਦਾ, ਚਾਰ ਦਿਨ ਹੋ ਗਿਆ ਹੁਕਮ ਅਕਾਲ ਦਾ, ਸੱਤੀ ਝਟ ਚਮਕੀ ਸਰਕਾਰ, ਚਿੱਠੀ ਤੁਰ ਦਰਗਾਹੋਂ ਪਾੜਦੀ। ਚਿੱਠੀ ਤੁਰ ਦਰਗਾਹੋਂ ਪਾੜਦੀ, ਅੱਗੋਂ ਬੋਲੇ ਪਰਵਰਦਿਗਾਰ, ਜਾ ਕੇ ਫੜ ਕੇ ਲਿਆਓ ਉਸ ਨੂੰ। ਜਾ ਕੇ ਫੜ ਕੇ ਲਿਆਓ ਉਸ ਨੂੰ ਤੇ ਪੇਸ਼ ਕਰੋ ਆ ਕੇ ਜਾਂ ਮਨਮੁਖ ਨੂੰ ਬੋਲਦੇ। ਆ ਕੇ ਜਾਂ ਮਨਮੁਖ ਨੂੰ ਬੋਲਦੇ, ਤੈਨੂੰ ਸੱਦਣ ਸਿਰਜਣਹਾਰ, ਮਨਮੁਖ ਸੁੱਤਾ ਸੁਣਦਾ ਇੱਕ ਨਹੀਂ। ਮਨਮੁਖ ਸੁੱਤਾ ਸੁਣਦਾ ਇੱਕ ਨੀ, ਦਿੱਤਾ ਰੱਖਣਾ ਸਿਰ ਵਿੱਚ ਵਾਰ, ਸੁੱਤਾ ਫਿਰ ਮਨਮੁਖ ਝੱਟ ਜਾਗਿਆ। ਸੁੱਤਾ ਫਿਰ ਮਨਮੁਖ ਝੱਟ ਜਾਗਿਆ, ਨਾਲੇ ਰੋਵੇ ਫੁੱਫਾ ਮਾਰ, ਪੱਲੇ ਪੂੰਜੀ ਹੈ ਨੀ ਨਾਮ ਦੀ। ਪੱਲੇ ਪੂੰਜੀ ਹੈ ਨੀ ਨਾਮ ਦੀ ਤੇ ਹੋਇਆ ਖੜਾ ਲਾਚਾਰ, ਰਿਸ਼ਤੇਦਾਰ ਕੁਟੰਬੀ ਛੱਡ ਗਏ। ਰਿਸ਼ਤੇਦਾਰ ਕੁਟੰਬੀ ਛੱਡ ਕੇ ਕਰਦਾ ਮਦਦ ਨਹੀਂ ਪਰਿਵਾਰ, ਉਹ ਮੈਂ ਦੀਨ ਗਵਾਇਆ ਦੁਈ ਸਿਓ।
ਓ ਮੈਂ ਨੀਤ ਵਾਰਾ ਤੁਈ ਸਿਉ, ਹੋ ਹੋ, ਮੈਂ ਦੀਨ ਗਵਾਰਾ ਤੁਈ ਸਿਉ, ਲਿਆ ਪੈਰ ਕੁਹਾੜਾ ਮਾਰ, ਫਿਰ ਵੀ ਆ ਕੇ ਗਿਆ ਦਾਤਾਰ ਨੂੰ। ਫਿਰ ਵੀ ਆ ਕੇ ਗਿਆ ਦਾਤਾਰ ਨੂੰ ਚੱਲ ਕੇ, ਆ ਕੇ ਖੁਦ ਕਰਤਾਰ, ਪਾਪੀ ਡਰ ਗਿਆ ਨਹੀਂ ਪਛਾਣਦਾ। ਪਾਪੀ ਡਰ ਗਿਆ ਨਹੀਂ ਪਛਾਣਦਾ, ਉਹਦੇ ਕਰਮ ਦੇ ਗਏ ਹਾਰ, ਅੱਗੇ ਕੀ ਬਣਿਆ ਕੁਲਵੰਤ ਜੀ। ਅੱਗੇ ਕੀ ਬਣਿਆ ਕੁਲਵੰਤ ਜੀ, ਲਈਏ ਗੁਰਬਾਣੀ ਵਿਚਾਰ, ਲਈਏ ਗੁਰਬਾਣੀ ਵਿਚਾਰ, ਲਈਏ ਗੁਰਬਾਣੀ ਵਿਚਾਰ।
ਅੱਗੇ ਕੀ ਬਣਿਆ ਕੁਲਵੰਤ ਜੀ, ਲਈਏ ਗੁਰਬਾਣੀ ਵਿਚਾਰ। ਤੇ ਗੁਰਮੁਖੋ, ਆਪਾਂ ਵੀ ਸਾਰੇ ਵਿਚਾਰ ਕਰੀਏ ਵੀ ਜੇਕਰ ਹੁਣ ਪਰਮਾਤਮਾ ਦਾ ਨਾਮ ਜਪਿਆ ਤੇ ਸਾਡੇ ਨਾਲ ਅੱਗੇ ਹੋਣਾ ਕੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਆਗੇ ਬਿਮਲ ਨਦੀ ਅਗਨ ਬਿਖ ਝੇਲਾ।
ਤਿੱਥੇ ਅਵਰ ਨਾ ਕੋਈ ਜੀਉ ਅਕੇਲਾ। ਤੇ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਪੁੱਤ ਇੱਕ ਦਿਨ ਆਹ ਸੰਸਾਰ ਨੂੰ ਛੱਡ ਕੇ ਜਾਣਾ ਪੈਣਾ ਹੈ। ਤੇ ਗੁਰਮੁਖੋ ਜਿਹੜੀ ਅ- ਅਸਲ ਸੱਚਾਈ ਹੈ ਨਾ ਵੀ ਇੱਕ ਦਿਨ ਸੰਸਾਰ ਨੂੰ ਛੱਡ ਕੇ ਜਾਣਾ ਹੈ, ਅਸੀਂ ਸਾਰੇ ਭੁੱਲ ਗਏ ਹਾਂ। ਅਸੀਂ ਸੋਚਦੇ ਹਾਂ ਕੋਈ ਗੱਲ ਨਹੀਂ, ਬਥੇਰੀ ਲੰਬੀ ਉਮਰ ਪਈ ਹੈ, ਕੋਈ ਗੱਲ ਨਹੀਂ, ਜਿਹੜਾ ਪਰਮਾਤਮਾ ਦਾ ਨਾਮ ਜਪਣਾ ਹੈ ਨਾ, ਇਹ ਵਿਹਲਿਆਂ ਦਾ ਕੰਮ ਹੈ, ਇਹ ਬੁੱਢਿਆਂ ਦਾ ਕੰਮ ਹੈ, ਹਜੇ ਆਪਾਂ ਸੰਸਾਰ ਦੇ ਕੰਮ ਕਰ ਲਈਏ। ਪਰ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕੀ ਸਮਝਾਉਂਦੇ ਨੇ? ਕਹਿੰਦੇ ਪੁੱਤਾ ਜੀਵਨ ਦਾ ਕੋਈ ਭਰੋਸਾ ਨਹੀਂ, ਇਹ ਸਵਾਸਾਂ ਦਾ ਕੋਈ ਭਰੋਸਾ ਨਹੀਂ, ਪਤਾ ਨਹੀਂ ਅਗਲਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ। ਤੇ ਬੜਾ ਸੋਹਣਾ ਕਰਕੇ ਦੱਸਦੇ ਨੇ, ਕਹਿੰਦੇ ਇਹ ਜਗ ਜਾਣ ਮੁਸਾਫਿਰ ਖਾਨਾ, ਇਹ ਜਗ ਜਾਣ ਮੁਸਾਫਿਰ ਖਾਨਾ, ਦੁਨੀਆ ਖੇਡ ਤਮਾਸ਼ਾ, ਪਾਣੀ ਉੱਤੇ ਬੁਲਬੁਲੇ ਵਾਂਗੂ ਦੇਹ ਦਾ ਨਹੀਂ ਭਰਵਾਸਾ। ਕਹਿੰਦੇ ਮਾਨਸ ਜਨਮ ਦੁਰਲੱਭ ਹੈ, ਇਹ ਵਾਰ-ਵਾਰ ਨਹੀਂ ਆਉਣਾ। ਕਹਿੰਦੇ ਆਇਓ ਬੰਦਿਆ ਇਸ ਦੁਨੀਆ ਤੇ ਚਾਰ ਦਿਨਾਂ ਦਾ ਪ੍ਰਾਹੁਣਾ। ਤੇ ਵਾਕਈ ਗੁਰਮੁਖੋ ਪਤਾ ਨਹੀਂ ਕਦੋਂ ਸੰਸਾਰ ਨੂੰ ਛੱਡ ਕੇ ਚਲੇ ਜਾਣਾ। ਅਸੀਂ ਸੋਚਦੇ ਹਾਂ ਕੋਈ ਗੱਲ ਨਹੀਂ, ਬਥੇਰੀ ਉਮਰ ਪਈ ਹੈ, ਫਿਰ ਨਾਮ ਜਪ ਲਵਾਂਗੇ। ਤੇ ਗੁਰਮੁਖੋ ਇੱਥੇ ਬੜੀ ਸੋਹਣੀ ਉਦਾਹਰਨ ਦੇ ਕੇ ਸਮਝਾਉਂਦੇ ਨੇ। ਹੁਣ ਜਿਵੇਂ ਅਸੀਂ ਸਾਰੇ ਕਹਿ ਦਿੰਦੇ ਹਾਂ ਵੀ ਸਾਡੇ ਕੰਮ ਜ਼ਰੂਰੀ ਨੇ, ਸਾਡਾ ਪਰਿਵਾਰ ਜ਼ਰੂਰੀ ਹੈ, ਜੇਕਰ ਅਸੀਂ ਸੰਗਤ ਵਿੱਚ ਚਲੇ ਗਏ ਤੇ ਸਾਡਾ ਕੰਮ ਕੌਣ ਕਰੇਗਾ? ਤੇ ਗੁਰਮੁਖੋ ਬੜੀ ਸੋਹਣੀ ਉਦਾਹਰਨ ਦੇ ਕੇ ਸਮਝਾਉਂਦੇ ਨੇ, ਕਹਿੰਦੇ ਬਾਬਾ ਕਬੀਰ ਜੀ ਦੇ ਸਮੇਂ ਦੀ ਗੱਲ ਹੈ। ਬਾਬਾ ਕਬੀਰ ਜੀ ਆਪਣੇ ਇੱਕ ਸਾਥੀ ਨੂੰ ਕਿਹਾ ਕਰਦੇ ਸੀ ਵੀ ਭਾਈ ਸਿਮਰਨ ਕਰਿਆ ਕਰ, ਬੰਦਗੀ ਕਰਿਆ ਕਰ, ਇਹ ਜਿਹੜਾ ਜੀਵਨ ਹੈ ਪਰਮਾਤਮਾ ਦੇ ਨਾਲ ਮਿਲਾਪ ਕਰਨ ਲਈ ਮਿਲਿਆ ਹੈ। ਤੇ ਗੁਰਮੁਖੋ ਉਹ ਜਿਹੜਾ ਜੀਵ ਸੀ ਨਾ, ਉਹ ਆਪਣੇ ਵਰਗਾ ਸੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਜਦੋਂ ਵਿਹਲੇ ਹੋਵਾਂਗੇ ਉਦੋਂ ਕੰਮ ਕਰਾਂਗੇ, ਜਦੋਂ ਵਿਹਲੇ ਹੋਵਾਂਗੇ ਉਦੋਂ ਪਰਮਾਤਮਾ ਦਾ ਨਾਮ ਜਪਾਂਗੇ। ਤੇ ਗੁਰਮੁਖੋ ਬਾਬਾ ਕਬੀਰ ਜੀ ਵਾਰ-ਵਾਰ ਉਹਨੂੰ ਸਮਝਾਉਂਦੇ ਸੀ ਕਿ ਭਾਈ ਇਹ ਜਿਹੜਾ ਜੀਵਨ ਹੈ ਪਰਮਾਤਮਾ ਦੇ ਨਾਲ ਮਿਲਾਪ ਕਰਨ ਲਈ ਮਿਲਿਆ। ਜੇਕਰ ਤੈਨੂੰ ਇਹ ਫਿਕਰ ਹੈ ਕਿ ਮੇਰੇ ਪਰਿਵਾਰ ਨੂੰ ਕੌਣ ਸੰਭਾਲੇਗਾ, ਤੇ ਕਹਿੰਦੇ ਜਰਾ ਵਿਚਾਰ ਕਰ ਕਿ ਪਾਣੀ ਦੇ ਅੰਦਰ ਵੀ ਜੀਵ ਜੰਤੂ ਰਹਿੰਦੇ ਨੇ ਤੇ ਮਾਲਕ ਉੱਥੇ ਵੀ ਉਹਨਾਂ ਨੂੰ ਰਿਜ਼ਕ ਪਹੁੰਚਾਉਂਦਾ ਏ। ਕਹਿੰਦੇ ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਕਹਿੰਦੇ ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਘਰ ਧਰਿਆ। ਕਹਿੰਦੇ ਉਹ ਜਿਹੜਾ ਮਾਲਕ ਹੈ ਨਾ, ਉਹ ਪੱਥਰਾਂ ਦੇ ਵਿੱਚ ਵੀ ਖਾਣ ਨੂੰ ਦਿੰਦਾ ਹੈ।